ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਾ ਤਸਕਰੀ ਵਿਰੁੱਧ ਜਾਰੀ ਮੁਹਿੰਮ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਨੇ ਅੱਜ ਥਾਣਾ ਛੇਹਰਟਾ ਦੇ ਅਧੀਨ ਆਉਂਦੇ ਖੇਤਰ ਕਨੂਪੁਰ ਛੇਹਰਟਾ ਦੇ ਠੱਠੀ ਮੁਹੱਲੇ ਵਿੱਚ ਇੱਕ ਨਸ਼ਾ ਤਸਕਰ ਦੀ ਗੈਰ ਕਾਨੂੰਨੀ ਤੌਰ ਤੇ ਬਣਾਈ ਗਈ ਜਾਇਦਾਦ ਨੂੰ ਢਾਹ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵਿਸਤਾਰਪੂਰਵਕ ਸਾਂਝੀ ਕੀਤੀ ਗਈ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਪਿਛਲੇ ਸਮੇਂ ਤੋਂ ਪਹਿਲੀ ਜਨਵਰੀ ਤੋਂ ਜੇ ਦੇਖੀਏ ਤਾਂ ਅਸੀਂ ਬਾਈ ਸੌ ਛਿਹੱਤਰ ਬੰਦੇ ਜਿਹੜੇ ਅਰੈਸਟ ਕਰ ਚੁੱਕੇ ਹਾਂ। ਦੋ ਸੌ ਸੱਠ ਗ੍ਰਾਮ ਦੇ ਕਰੀਬ, ਦੋ ਸੌ ਸੱਠ ਕਿਲੋ ਦੇ ਕਰੀਬ ਹੀਰੋਇਨ, ਤੀਹ ਕਿਲੋ ਓਪੀਐਮ, ਤਿੰਨ ਸੌ ਪੱਚੀ ਨਾਰਕੋਟਿਕ ਪਾਊਡਰ ਤੇ ਤਕਰੀਬਨ ਤਿੰਨ ਕਰੋੜ ਦੇ ਲਗਭਗ ਜਿਹੜੀ ਡਰੱਗ ਮਨੀ, ਇੱਕ ਸੌ ਤਿੰਨ ਵਹੀਕਲਸ ਬਰਾਮਦ ਹੋਈਆਂ। ਉਹਦੇ ਨਾਲ ਨਾਲ ਫਰੀਜ਼ਿੰਗ ਆਫ ਪ੍ਰਾਪਰਟੀ ਦਾ ਵੀ ਕੰਮ ਚੱਲ ਰਿਹਾ ਔਰ ਕਾਫੀ ਜਿਹੜੇ ਨੋਨ ਸਮਗਲਰਸ ਨੇ ਕਮਰਸ਼ੀਅਲ ਕੁਆਂਟੀਟੀ ਦੇ, ਉਹਨਾਂ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਾ ਦਿੱਤੀਆਂ ਗਈਆਂ ਅਠਾਸਠ ਐਫ ਦੇ ਵਿੱਚ ਐਨਡੀਪੀਐਸ। ਅੱਜ ਜਿਹੜਾ ਹ- ਅ, ਇੱਥੇ ਆਪਣੇ ਅ, ਖੰਡ ਵਾਲੇ ਦੇ ਵਿੱਚ ਅਸੀਂ ਆਏ ਹਾਂ, ਥਾਣਾ ਛੇਹਰਟਾ ਦਾ ਏਰੀਆ ਹੈ। ਇੱਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ, ਉਹਦੇ ਦੋ ਬੱਚੇ ਹੈ ਸਪਨਾ ਤੇ ਮਨਜੀਤ ਮਿੱਠੂ ਬੇਟਾ। ਜੇ ਦੇਖੀਏ, ਸਾਰਾ ਪਰਿਵਾਰ ਹੀ ਇਹਦੇ ਕੰਮ 'ਚ ਲੱਗਿਆ ਹੋਇਆ। ਰਜਿੰਦਰ ਰਾਜੂ ਦੇ ਖਿਲਾਫ ਅੱਠ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ। ਇਹ ਸਾਰੇ ਥਾਣਾ ਛੇਹਰਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ, ਕਿਉਂਕਿ ਬਾਰ-ਬਾਰ ਬੇਲ ਤੇ ਆਉਂਦੇ, ਫਿਰ ਇਹ ਕੰਮ ਕਰਨ ਲੱਗ ਜਾਂਦੇ ਆ। ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ, ਉਹਦੇ ਖਿਲਾਫ ਵੀ ਦੋ ਪਰਚੇ ਹੈ। ਇੱਕ ਪਰਚਾ ਮਦਰ, ਸਨ ਤੇ ਡਾਟਰ ਦੇ ਖਿਲਾਫ ਕਾਮਨ ਵੀ ਹੈ ਤੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ, ਜਿਹੜਾ ਬੇਟਾ ਹੈ। ਸੋ ਇਹਦੇ ਨਾਲ ਜਿਹੜੀ ਅਹ, ਇਹਨਾਂ ਦਾ ਪਿਛੋਕੜ ਜੇ ਦੇਖੀਏ, ਦੋ ਹਜ਼ਾਰ ਅਠਾਰਾਂ ਤੋਂ ਇਹ ਐਕਟਿਵ ਨੇ ਔਰ ਇਸ ਤੇ ਅਹ, ਇੰਨੇ ਮੁਕੱਦਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ। ਸੋ ਅੱਜ ਜਿਹੜਾ ਇਹਨਾਂ ਦੇ ਇਲੀਗਲ ਘਰ ਬਣਾਇਆ ਗਿਆ ਸੀ, ਉਹਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ। ਪੁਲਿਸ ਫੋਰਸ ਸਾਡੇ ਤੋਂ ਮੁਹੱਈਆ ਕਰਾਈ ਗਈ, ਅਸੀਂ ਆਪ ਉੱਥੇ ਖੜੇ ਹਾਂ। ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇਹ ਕੰਮ ਅ, ਮਕਾਨ ਬਣਾ ਵੀ ਲੈਂਦੇ ਹੋ ਤਾਂ ਉਹਦਾ ਹਸ਼ਰ ਇਹੀ ਹੋਏਗਾ।